ਆਥਣਾ ਨਹੀਂ ਹੁੰਦਾ, ਨਾਲੇ ਆਥਣ ਹੁੰਦਾ। ਦਮਨ ਮੈਨੂੰ ਕਹਿ ਰਹੀ ਕਿ ਤੁਸੀਂ ਆਥਣਾ ਕਰ ਦੇਣਾ ਮੰਮਾ, ਮੈਂ ਪੜ੍ਹਨਾ ਵੀ ਆ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋ ਤੇ ਅਸੀਂ ਵੀ ਘੈਂਟ ਆ ਜੀ। ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ। ਤੇ ਅੱਜ ਹੈਗਾ ਟਾਈਮ ਟਾਈਮ ਹੋ ਗਿਆ ਜੀ ਪੰਜ ਵਜੇ ਦਾ ਤੇ ਮੈਂ ਤੇ ਦਮਨ ਚੱਲੇ ਆਂ ਬਾਜ਼ਾਰ। ਜਿਵੇਂ ਮੈਂ ਤੁਹਾਨੂੰ ਪਿਛਲੇ ਵਲੌਗਾਂ 'ਚ ਦੱਸਿਆ ਸੀ, ਦਮਨ ਨੇ ਲਾਈਟਰ ਖਰਾਬ ਕਰ ਰੱਖਿਆ ਤੇ ਇੱਕ ਮਾੜੇ ਜਿਹੇ ਕੰਮ ਪਿੱਛੇ ਨਾ ਕੰਮ ਅੜਿਆ ਪਿਆ, ਉਹ ਬਾਰ-ਬਾਰ ਬਾਰ-ਬਾਰ ਡੱਬੀ ਨਾਲ ਗੈਸ ਚਲਾਉਣਾ ਪੈਂਦਾ। ਤੇ ਅਸੀਂ ਚੱਲੀਆਂ ਬਾਜ਼ਾਰ, ਛੋਟਾ ਮੋਟਾ ਜਿਹਾ ਕੰਮ ਆ, ਇੱਕ ਤਾਂ ਉਹ ਲੈ ਕੇ ਆਉਣਾ ਲਾਈਟਰ ਤੇ ਇੱਕ ਆਪਣੇ ਗਲਾਸ ਟੁੱਟ ਗਏ ਸੀ ਕੱਚ ਦੇ, ਕੁਛ ਉਹ ਲੈ ਕੇ ਆਉਣੇ ਨੇ ਤੇ ਛੋਟਾ ਮੋਟਾ ਸਮਾਨ ਹੋਰ ਹੈ। ਤੇ ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਆਪਾਂ ਰੈਡੀ ਆ ਜੀ। ਗਰਮੀ ਬਹੁਤ, ਇੱਕ ਤਾਂ ਗਰਮੀ ਕਰਕੇ ਨਾ ਦਿਲ ਨਹੀਂ ਕਰਦਾ ਨਿਕਲਣ ਨੂੰ, ਐ ਹੁੰਦਾ। ਤੇ ਪਿੰਡੋਂ ਅਸੀਂ ਵਾਪਸ ਆ ਕੇ ਤੇ ਉਦੋਂ ਬਾਅਦ ਵਲੌਗ ਹੀ ਨਹੀਂ ਬਣਾਇਆ, ਬਸ ਆ ਕੇ ਬਸ ਬੈਠ ਕੇ ਆਰਾਮ ਨਾਲ ਰੋਟੀ ਰੋਟੀ ਪਕਾ ਕੇ ਅਵਤਾਰ ਨੂੰ ਦਿੱਤੀ, ਉਦੋਂ ਬਾਅਦ ਬਸ ਆਪਾਂ ਵਲੌਗ ਹੀ ਨਹੀਂ ਸ਼ੁਰੂ ਕੀਤਾ। ਤੇ ਅੱਜ ਕਰਨ ਲੱਗੇ ਜੀ ਅਗਲੇ ਦਿਨ ਵਲੌਗ ਸ਼ੁਰੂ। ਤੇ ਚੱਲ ਪੁੱਤਰੀ, ਚੁੰਨੀ ਚੁੰਨੀ ਅੱਜ ਵੀ ਗਿੱਲੀ ਕਰਕੇ ਲੈ ਕੇ ਜਾਈਏ। ਮੇਰੀ ਜੁੱਤੀ ਤਾਂ ਕੱਢ ਦੋ ਬਾਹਰ।
ਕਿੱਥੇ ਜੁੱਤੀ ਲੱਭੀ ਨਹੀਂ।
ਬੈੱਡ ਥੱਲੇ ਹੋਣੀ ਹੈ, ਬੈੱਡ ਥੱਲੇ ਵਾੜ ਦਿਓ ਤੁਸੀਂ। ਹਨਾ। ਓਹੋ, ਆ ਪਰਸ ਚੱਕ ਲੈ ਨਾਲ। ਚਲ ਆ ਜਾ। ਐਨਕਾਂ ਪਾਪਾ ਲੈ ਗਏ ਇੱਕ, ਇੱਕੋ ਹੀ ਨੇ।
ਤੁਸੀਂ ਪਾ ਲਿਓ ਅੱਗੇ।
ਨਾ, ਇੱਕ ਹੋਰ ਹੈ ਆਪਣੀਆਂ ਜੋੜਾ ਐਨਕਾਂ ਦਾ, ਉਹ ਮਿਲਿਆ ਹੀ ਨਹੀਂ ਹੈਗਾ, ਪਤਾ ਨਹੀਂ ਕਿੱਥੇ ਆ ਉਹ।
ਨੀਚੇ ਪਿਆ, ਟੁੱਟਿਆ ਪਿਆ ਉਹ।
ਨਹੀਂ ਨਹੀਂ, ਉਹ ਨਹੀਂ, ਇੱਕ ਹੋਰ ਆ ਵੱਡੀਆਂ ਜਿਹੜੀਆਂ ਨੇ, ਜਿਹੜੀਆਂ ਆਪਾਂ ਲੈ ਕੇ ਆਏ ਸ਼ਿਮਲੇ ਜਾਣ ਨੂੰ।
ਪਰਾਡਾ।
ਪਰਾਡਾ ਤਾਂ ਪ- ਪਈਆਂ ਨੇ।
ਅੱਛਾ ਹਾਂ।
ਹਾਂ, ਆ ਪਈਆਂ ਨੇ ਤਾਂ। ਮੇਰੀ ਜੁੱਤੀ, ਮੇਰੀ ਸਲਾਹ ਆਹੀ ਪਾ ਲਾਂ ਕਿਉਂਕਿ ਗਰਮੀ ਹੈ, ਪੈਰਾਂ ਨੂੰ ਸੇਕ ਲੱਗਦਾ। ਬੰਦ ਹੀ ਪਾ ਲੈਣੀ ਹਨਾ।
ਹਾਂ, ਉਹ ਪਲਾਸਟਿਕ ਜਿਹੀ ਦੀ ਹੈ।
ਉਹ ਦੂਜੀ ਜਿਹੜੀ ਹੈ ਨਾ, ਉਹ ਸਲੀਪਰ ਨੇ ਮੈਂ ਲਿਆਈ ਸੀ ਸਲੀਪਰ, ਉਹ ਜਿਹੜੇ ਤੁਸੀਂ ਪਿਛਲੇ ਵਲੋਗਾਂ 'ਚ ਦੇਖੀ ਕਿ ਚਲ ਗਰਮੀ 'ਚ ਪੈ ਜਾਣਗੇ, ਪਰ ਜਦੋਂ ਆਪਾਂ ਸਕੂਟੀ ਤੇ ਜਾਂਦੇ ਹਾਂ ਤਾਂ ਪੈਰਾਂ ਨੂੰ ਬਹੁਤ ਸੇਕ ਪੈਂਦਾ। ਤੇ ਆਹ ਜਿਹੜੀ ਕੱਲ ਮੈਂ ਸੌਕਸ ਪਾ ਕੇ ਗਈ ਹਾਂ ਇਹਦੇ ਨਾਲ, ਆਹ ਕੌਣ ਲਿਆ ਕਰ ਥੱਲੇ ਆ।
ਨੀਚੇ ਵਾਲਾ ਜਵਾਕ।
ਚੱਲ ਪੁੱਤਰੀ, ਚੁੰਨੀ ਲੈ ਲੈ ਤੂੰ ਵੀ, ਮੇਰਾ ਪੁੱਤ ਬਹੁਤ ਸੇਕ ਹੈ।
ਚਲੋ।
ਹੂੰ
ਹੂੰ।
ਚਲੋ ਪਾ ਕੇ ਅੱਜ ਪੱਖਾ ਬੰਦ ਕਰਦਾ, ਮੈਂ ਦੁੱਧ ਰੱਖਦਾ ਫਰਿੱਜ 'ਚ।
ਕਰ ਦੋ।
ਜਾਣਾ ਹੋਏ ਤਾਂ ਵੀ ਕੰਮ ਕਰਕੇ ਜਾਣਾ ਪੈਂਦਾ, ਆਹ ਤਾਂ ਵੀ ਕੰਮ ਕਰਨਾ ਪੈਂਦਾ। ਐਨਕਾਂ ਢਿੱਲੀਆਂ ਹੋ ਗਈਆਂ ਨੇ, ਫੜੀ ਖਰਾਬ ਹੋ ਗਈਆਂ।
ਢਿੱਲੀਆਂ ਹੋ ਗਈਆਂ ਇਹ ਐਨਕਾਂ।
ਦੱਸ, ਇੰਨੇ ਪੈਸੇ ਲਾਉਣ ਦਾ ਕੀ ਫਾਇਦਾ ਜੇ ਐਵੇਂ ਹੀ ਹੋ ਜਾਣ।
ਨਾਲੇ ਪਰਾਡਾ ਦੀਆਂ ਨੇ।
ਪਰਾਡਾ ਦੀਆਂ ਨੇ, ਪਰਾਡਾ ਦੀਆਂ ਹੈ।
ਫੁਕਰੀ ਮਾਰਤੀ। ਲੋਕ ਕਹਿਣਗੇ ਫੁਕਰੀ ਮਾਰਤੀ।
ਨਹੀਂ ਨਹੀਂ, ਪਰਾਡਾ ਦੀਆਂ ਤਾਂ ਨਹੀਂ ਹੈਗੀਆਂ, ਉਹਦੀ ਕਾਪੀ ਹੈ।
ਚਲੋ ਪਰਾਡਾ ਤਾਂ ਲਿਖਿਆ ਨਾ।
ਚਲ ਕੋਈ ਗੱਲ ਨਹੀਂ, ਕਦੇ ਪਰਾਡਾ ਵੀ ਲਾਵਾਂਗੇ ਕਿ ਨਹੀਂ। ਆਹ ਪਰਸ ਖੁੱਲਿਆ ਪਿਆ ਸਾਰਾ, ਪੈਸੇ ਪੂਸੇ ਹੈਗੇ ਪਰਸ 'ਚ? ਹੂੰ, ਚੱਲ ਮੇਰਾ ਪੁੱਤ, ਮਿੰਟ ਮਾਰ।
ਚਲੋ।
ਹੋਰ ਤਾਂ ਨਹੀਂ ਕੋਈ ਚੀਜ਼ ਲੈਣੀ ਆਪਾਂ ਨੇ? ਲਾਈਟਾਂ ਬੰਦ ਕਰਨੀਆਂ ਪੱਖਾ।
ਚੁੰਨੀ ਲਿਓ, ਚੁੰਨੀ ਚੁੰਨੀ ਛੱਡੋ।
ਲੈਣੀ ਚੁੰਨੀ ਕਾਟਨ? ਨਹੀਂ ਨਹੀਂ,
ਨਹੀਂ, ਉਹ ਮੈਂ ਰਹਿਣ ਦੋ, ਲਿੱਤੀ ਤੇ ਜਾਂਦੀ ਨਹੀਂ ਮੈਥੋਂ, ਮੇਰੇ ਵਾਲ ਖਰਾਬ ਹੋ ਜਾਣਗੇ।
ਸੇਕ ਬਹੁਤ ਆ ਪੁੱਤ ਬਾਹਰ।
ਨਹੀਂ, ਕੋਈ ਨਾ, ਤੁਸੀਂ ਲੈ ਲਓ।
ਮੂੰਹ ਲਵੇੜ ਲਈ, ਫਿਰ ਉੱਥੇ ਜਾ ਕੇ ਲਾ ਦੂੰ।
ਤੁਸੀਂ ਲੈ ਲਓ।
ਮੈਂ ਤਾਂ ਕੀ ਕਰਨੀ ਜਾ ਕੇ,
ਆ ਫੜਿਓ।
ਚਾਬੀ ਵਿੱਚ ਹੀ ਸਕੂਟੀ ਦੀ। ਪਾਣੀ ਮੈਂ ਵੀ ਪੀਣਾ, ਮੇਰੇ ਲਈ ਵੀ ਕੱਢ ਲਈ। ਅੱਛਾ, ਜੂਸ ਪੀਣ ਲੱਗਾ ਤੂੰ? ਮੈਂ ਨਹੀਂ ਨਹੀਂ, ਖਰਾਬ ਨਹੀਂ ਹੋ ਰਿਹਾ।
ਯਾਰ, ਆਹ ਲੀਚੀ ਵਾਲਾ ਖਰਾਬ ਹੋ ਰਿਹਾ ਮੈਨੂੰ ਲੱਗਦਾ।
ਖਰਾਬ ਕਿਉਂ ਹੋਣਾ? ਗਲਾਸ ਲੈ ਲੈ ਆਈ, ਮੂੰਹ ਲਾ ਲਿਆ। ਇਹ ਐਪਲ ਵਾਲਾ ਨਾ, ਹਾਂ ਦੇ ਲਾ, ਸੌਖਾ ਤਰੀਕਾ ਹੈ। ਗਲਾਸ ਜੂਠਾ ਨਾ ਹੋਵੇ ਹਨਾ। ਨਾ, ਮੈਂ ਨਹੀਂ ਪੀਣਾ, ਮੈਂ ਤਾਂ ਪਾਣੀ ਪੀਵਾਂਗੀ ਸਿੰਪਲ ਬਸ। ਤੇ ਟਾਈਮ ਦੇਖ ਲਓ ਜੀ, ਸਾਢੇ ਪੰਜ ਪੌਣੇ ਛੇ ਦਾ ਹੋਣ ਲੱਗਾ। ਤੇ ਬਾਹਰ ਓ ਹੋ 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 ਧੁੱਪ ਪੂਰੀ, ਗਰਮੀ ਪੂਰੀ, ਠੰਡ ਪਾ ਗਰਮੀ ਪੂਰੀ, ਉਹ ਕੰਮ ਹੋਇਆ ਪਿਆ। ਤੇ ਮੈਨੂੰ ਪਾਣੀ ਪਿਆ ਦੇ ਘੁੱਟ ਮੇਰਾ ਪੁੱਤ, ਗਲਾਸ ਲਿਆ ਕੇ। ਚਲੋ ਜੀ, ਬਾਜ਼ਾਰ ਜਾ ਕੇ ਮਿਲਦੇ ਆ। ਜੇ ਉੱਥੇ ਵੀਡੀਓ ਬਣੀ ਨਹੀਂ ਤਾਂ ਘਰੇ ਆ ਕੇ ਜ਼ਰੂਰ ਬਣਾਵਾਂਗੇ। ਉਹ ਸਾਡੇ ਦਮੂ ਹੋਰਾਂ ਸੰਗ ਲੱਗਦੀ ਵੀਡੀਓ ਬਣਾਉਣ ਲੱਗਿਆ। ਮੈਨੂੰ ਵੀ ਸੰਗ ਲੱਗਦੀ, ਦਮਨ ਨੂੰ ਕੀ, ਮੈਨੂੰ ਵੀ ਸੰਗ ਲੱਗਦੀ ਹੈ। ਆਹੀ ਸੋਹਣਾ ਨੀਚੇ ਖੁੱਲਾ ਪਾਣੀ ਵੀ ਖੁੱਲਾ ਪੈ ਜਾਊਗਾ ਤੇ ਉੱਪਰੋਂ ਵੀ ਉਹ ਆ, ਨਾਲੇ ਲਾਈਟ ਆ।
ਹੂੰ।
ਆ ਆ
ਹੈਵੀ ਆ
ਆ ਦੇ ਆ ਦੇ।
ਇਹ ਵਾਲਾ ਹੈਵੀ ਕਰੋ।
ਅੱਛਾ, ਇਹ ਹੈਵੀ ਚ ਹੈ। ਦੇਖੋ, ਲੱਭ ਕੇ ਰੱਖੋ ਕਿੱਥੇ ਆ।
ਪਰ ਦੇਖਿਓ ਮੈਂ ਕਿੰਨਾ ਸੋਹਣਾ ਆਹ ਵਾਲਾ।
ਉਹ ਕੱਪ ਦਾ ਗਲਾਸ
ਟੁੱਟਿਆ ਹੋਇਆ।
ਇਹ ਟੁੱਟਿਆ ਹੋਇਆ। ਹੂੰ ਆ ਵੀ ਪਿਆ ਦਮਨ ਅੱਗੇ ਕਿੱਡੀ ਸੋਹਣੀ। ਇਹ ਹੈਵੀ ਦੇ ਵਿੱਚ ਆ ਗਏ, ਮੈਨੂੰ ਐ ਕਿ ਲਾਈਟ ਜੇ ਮਿਲਣ। ਮੈਂ ਵੀ ਪੂਰਾ ਹੈਵੀ, ਉਹਨਾਂ ਪਾਣੀ ਪੈ ਜਾਣਾ, ਹੋਰ ਹੈਵੀ ਹੋ ਜਾਣਾ।
ਆ ਦੇਖਿਓ,
ਆਹੋ, ਆਹ ਧਰ ਦਿਆ ਕਰਾਂਗੇ ਜਦੋਂ ਕੋਈ ਪ੍ਰਾਹੁਣਾ ਆਇਆ ਕਰੂਗਾ, ਆਹ ਰੱਖ ਦਿਆ ਕਰਾਂਗੇ ਹਨਾ।
ਟਰੋਫੀ ਲੱਗ ਰਹੀ ਹੈ। ਇਹ ਆਹ ਕਿਉਂ ਪਾਏ ਨੇ ਉੱਤੇ?
ਹੈ
ਆਹ ਕਿਉਂ ਪਾਏ ਨੇ?
ਵੈਸੇ ਢੱਕਣ ਆ ਇਹ।
ਨਹੀਂ, ਆਹ ਗੋਲ ਗੋਲ ਜਿਹੇ।
ਹੂੰ ਢੱਕਣ ਦੇ ਵਿੱਚ ਹੀ ਨੇ ਇਹ, ਤੇ ਧੋਵਾਂਗੇ ਤੇ ਗਿੱਲੇ ਨਹੀਂ ਹੋ ਜਾਣਗੇ?
ਲੈ, ਐਵੇਂ ਕਿਵੇਂ ਬੰਦ ਨੇ?
ਪਾਣੀ ਵੜ ਜਾਣਾ ਕਿਸੇ ਦਿਨ ਕਿਸੇ ਨਾ ਕਿਸੇ ਤਰ੍ਹਾਂ ਵਿੱਚ।
ਲਓ, ਐਵੇਂ ਥੋੜੀ ਨਾ ਹੁੰਦਾ।
ਹੋਰ
ਮੈਂ ਕੱਪ ਲੈਣਾ ਇੱਕ ਆਪਣੇ ਵਾਸਤੇ।
ਕੱਪ ਬਹੁਤ ਹੀ ਹੂੰ ਸੈੱਟ ਹੀ ਹੈ ਪੂਰਾ।
ਉਹ ਦੇਖਿਓ ਕਿੰਨੇ ਸੋਹਣੇ ਨੇ।
ਆਪਣਾ ਘਰ ਹੋਏਗਾ ਫਿਰ ਲਵਾਂਗੇ।
ਹੂੰ।
ਆਪਣਾ ਘਰ ਬਣਾਵਾਂਗੇ ਨਾ ਨਵਾਂ, ਫਿਰ ਲਵਾਂਗੇ।
ਯੈਸ।
ਕੱਪ ਆਹੀ ਨੇ।
ਆ ਲੈਣੇ ਨੇ ਬਾਉਲ ਜੇ ਖਾਣ ਵਾਸਤੇ।
ਹੂੰ ਵਧੀਆ ਲੱਗੇ ਨੇ। ਪਲਾਸਟਿਕ ਨਹੀਂ ਹੈਗੀ, ਪਲਾਸਟਿਕ ਹੈ, ਪਰ ਹੈਵੀ ਬੜਾ ਹੈ। ਹੈ ਪਲਾਸਟਿਕ ਆ। ਆਹ ਚੀਜ਼ ਹੈਵੀ ਜਿਹਦੇ 'ਚ ਫੇਸ ਰੱਖਿਆ ਹੋਇਆ।
ਹੂੰ।
ਨਹੀਂ, ਕੀ ਹੈ ਇਹ?
ਸੋਹਣੇ ਨੇ ਇਹ, ਵਧੀਆ ਨੇ ਨਮਕੀਨ ਬਿਸਕੁਟ ਪਾਉਣ ਨੂੰ।
ਹੂੰ।
ਹੂੰ। ਲੱਭੇ ਨਹੀਂ ਗਲਾਸ?
ਨੋ ਬੇਬੀ।
ਮਿਲੇ ਨਹੀਂ ਹੈਗੇ ਹੈ
ਮੈਨੂੰ ਨਹੀਂ ਪਤਾ, ਕੱਪ ਲੈ ਕੇ ਦੋ।
ਉਹ ਛੋਟੇ ਨੇ।
ਆਹ ਵਾਲਾ ਦੇਖੋ, ਆਹ ਵਾਲਾ।
ਭਾਰਾ ਦੇ ਕਿੰਨਾ ਭਾਰੇ ਤਾਂ ਦੇ ਕਿੰਨੇ ਨੇ।
ਭਾਰੇ ਨੂੰ ਗਾਂ ਮੈਂ ਦੱਸ, ਮੇਰੇ ਤੋਂ ਚੱਕੇ ਨਹੀਂ ਜਾਣੇ।
ਭਾਰੇ ਬਹੁਤ ਨੇ। ਤੇ ਗਿਫਟ ਪੈਕ ਕੀਤਾ ਕਿਉਂ? ਗਿਆਨ ਗਿਫਟ ਦੇਣਾ ਹੈ। ਸਾਨੂੰ ਗਲਾਸ ਨਹੀਂ ਮਿਲਿਆ, ਗਲਾਸ ਲੈ ਕੇ ਆਏ, ਬੋਰੋਸਿਲ ਨਹੀਂ ਮਿਲਿਆ।
ਐਵੇਂ ਫੜਦਾ ਕਿਤੇ ਥੋੜਾ ਜਿਹਾ ਨਾ, ਅਨ- ਮਤਲਬ ਕਿ ਬੇਕਾਰ ਜਿਹਾ ਲੱਗਦਾ। ਆ ਦੇਖਿਓ, ਗਲਾਸ ਦੇਖੋ ਗਾਇਸ, ਦਾਰੂ ਪੀਣ ਵਾਲਾ।
ਚਲੋ ਖਿਡੌਣਾ ਸੀ ਬੋਰੋਸਿਲ। ਦੋ ਚੀਜ਼ਾਂ ਦਾ
ਹੂੰ, ਲਾਈਟਰ ਤੇ ਸੈੱਟ ਜਿਹਾ ਲਿੱਤਾ। ਇੰਨੀ ਜਦੋਜਹਿਦ ਕਰਕੇ ਐਮਾਜ਼ਨ ਆਏ ਤੇ ਸਿਰਫ ਦੋ ਚੀਜ਼ਾਂ ਲਈਆਂ, ਸਿਰਫ ਦੋ।
ਹਾਂ, ਜਿਹੜੇ ਕੰਮ ਆਏ ਸੀ ਗਲਾਸ, ਉਹ ਸਾਨੂੰ ਮਿਲੇ ਨਹੀਂ ਹੈ। ਉਹ ਹੁਣ ਦੁਕਾਨ ਤੇ ਜਾਣਾ ਪੈਣਾ।
ਜਾਣਾ ਦੁਕਾਨ ਤੇ ਯਾਰ, ਗੁਰਦੁਆਰੇ ਵੀ ਜਾਣਾ, ਟਾਈਮ ਲੱਗੂਗਾ, ਪੜ੍ਹਨਾ ਵੀ ਹੈ ਮੈਂ।
ਫਿਰ ਹੁਣ ਉਹ ਲੈਣੇ ਨੀ, ਮੇਰਾ ਮਨ ਜਿਹਾ ਨਹੀਂ ਖੜਨ ਡਿਆ ਉਹਨਾਂ ਤੇ।
ਰਹਿਣ ਦੋ ਫਿਰ, ਧੱਕੇ ਨਾਲ ਲਵਾਂਗੇ।
ਦੁਕਾਨ ਤੋਂ ਪੁੱਛ ਲੈਂਦੇ ਹਾਂ ਬੋਰੋਸਿਲ ਦੇ ਆ ਜਾ।
ਦੁਕਾਨ ਤੋਂ ਪੁੱਛ ਲੈਂਦੇ ਆ।
ਖਾਸੀ ਸ਼ਾਪਿੰਗ ਕਰ ਲਈ ਆਪਾਂ ਨੇ, ਹਨਾ?
ਪਾਣੀ ਵਾਸਤੇ ਲੈਣੇ ਆ ਮੈਡਮ ਜਾਂ ਕੋਲਡ ਡਰਿੰਕ ਵਾਸਤੇ?
ਹਾਂਜੀ, ਬੋਰੋਸਿਲ ਦੇ ਹੋਏ ਤਾਂ ਬੋਰੋਸਿਲ ਦੇ ਦਿਖਾ ਦਿਓ।
ਇਸੇ ਤਰ੍ਹਾਂ ਮੈਡਮ ਬਹੁਤ ਕਾਮਨ ਡਿਜ਼ਾਈਨ ਆ ਜੀ।
ਇਹ ਤੋਂ ਛੋਟਾ ਤੋਂ ਸਾਡੇ ਹੈਗੇ ਕੁਝ ਟੁੱਟ ਗਏ ਮਿਕਸ ਜੇ। ਇਹਦੇ 'ਚ ਥੋੜਾ ਡਿਜ਼ਾਈਨ ਵੀ ਆਉਂਦਾ ਬੋਰੋਸਿਲ ਦੇ ਵਿੱਚ।
ਨਹੀਂ ਨਹੀਂ, ਬੋਰੋਸਿਲ ਪਲੇਨ ਹੀ ਹੁੰਦਾ ਮੈਡਮ ਆ ਲਓ।
ਨਹੀਂ ਨਹੀਂ, ਇੱਕ ਡਿਜ਼ਾਈਨ ਵਾਲਾ ਵੀ ਆਉਂਦਾ। ਨਹੀਂ, ਹੈਵੀ ਨਹੀਂ ਲੈਣੇ ਭਾਜੀ, ਬਿਲਕੁਲ ਲਾਈਟ ਵੇਟ ਹੋਣ। ਹਾਂ, ਸਾਈਜ਼ ਐਡਾ ਕੋਈ ਹੋਵੇ।
ਬੋਰੋਸਿਲ ਦੇ ਵਿੱਚ ਆਹੀ ਹੈ ਬਸ,
ਆ ਪਲੇਨ ਮੈਡਮ।
ਸਾਈਜ਼ ਇਹੀ ਹੈ, ਸਾਈਜ਼ ਇਹਦੋਂ ਛੋਟਾ ਹੋਵੇ।
ਆ ਸਹੀ ਮਿਲ ਜੂਗਾ ਮੈਡਮ, ਦੇਖੋ।
ਕਿਹੜਾ ਆ?
ਹਾਂ ਹਾਂ
ਬਸ ਇਹੀ ਹੈ ਦੋ।
ਦੋ ਸਾਈਜ਼। ਇਹ ਸਾਢੇ ਤਿੰਨ ਸੌ ਐਮ ਐਲ ਆਉਂਦਾ, ਤਿੰਨ ਸੌ ਐਮ ਐਲ ਆਉਂਦਾ।
ਇਹ ਥੋੜਾ ਹੁਣ ਹੈਵੀ ਆਉਣ ਲੱਗ ਪਿਆ, ਮੋਟਾ ਹਨਾ, ਪਹਿਲਾਂ ਜ਼ਿਆਦਾ ਪਤਲਾ ਸੀ।
ਨਹੀਂ ਨਹੀਂ, ਉਹਦਾ ਵੀ ਦਿਖਾਉਣਾ ਥੋੜਾ ਸਾ। ਇਹ ਕੰਪਨੀ ਚੀਜ਼ ਹੈ, ਮਿਲਟਨ ਦਾ ਜੀ। ਸਾਹਿਲ ਜੀ, ਇਹ ਮਿਲਟਨ, ਉਹਦਾ ਰੇਟ ਘੱਟ ਆਪਣਾ ਮਿਲਟਨ ਦਾ।
ਅੱਛਾ, ਇਹ ਮਿਲਟਨ ਦਾ, ਠੀਕ ਹੈ ਠੀਕ ਹੈ। ਇਹ ਬੋਰੋਸਿਲ ਦਾ। ਹੋਰ
ਬਸ ਮੋਟਾ ਕੰਚ ਆ ਜੂ ਮੈਡਮ, ਫਿਰ ਤਾਂ ਦਿਖਾ ਦੇਣਾ ਜੀ।
ਮੋਟਾ ਕੱਚ ਨਹੀਂ ਚਾਹੀਦਾ, ਪਤਲਾ ਚਾਹੀਦਾ।
ਇਹ ਸਾਰਾ ਮੋਟਾ ਕੰਚ ਹੈ, ਪਤਾ ਨਹੀਂ ਪਤਾ ਬੋਰੋਸਿਲ ਬੋਰੋਸਿਲ।
ਇਹ ਜੋਤ ਵਾਸਤੇ, ਜੋਤ ਵਾਸਤੇ
ਘਿਓ ਪਾ ਕੇ ਜਿਵੇਂ ਜੋਤ ਲਾਉਣ ਜਾਣਾ ਹੋਵੇ ਗੁਰਦੁਆਰੇ,
ਆਹ ਵਾਲਾ ਠੀਕ ਹੈ।
ਆਹ ਲੈ ਲੈਂਦੇ ਹਾਂ। ਆਹ ਪਸੀਨਾ ਤਾਂ ਬਣ। ਚਲੋ ਜੀ, ਬਾਜ਼ਾਰ ਚੋਂ ਆ ਗਏ ਅਸੀਂ ਵਾਪਸ। ਤੇ ਇੱਕ ਦੋ ਚੀਜ਼ਾਂ ਸੀ ਲਿਆਉਣ ਵਾਲੀਆਂ ਜ਼ਰੂਰੀ, ਜਿਹੜੀਆਂ ਕਿ ਸਾਡੇ ਗਲਾਸ ਦੀ ਨਾ, ਜਿਹੜੇ ਇੱਕ ਦਿਨ 'ਚ ਤਿੰਨ ਗਲਾਸ ਇਕੱਠੇ ਟੁੱਟ ਗਏ ਮੇਰੇ ਕੋਲੋਂ। ਇੱਕ ਮੈਂ ਸਿੰਕ 'ਚ ਰੱਖਣ ਲੱਗੀ, ਮਾੜਾ ਜਿਹਾ ਹੱਥ ਵੱਜਿਆ ਤੇ ਉਦੋਂ ਟੁੱਟ ਗਿਆ। ਤੇ ਛੋਟੇ ਗਲਾਸ ਪਏ ਸਨ ਤੇ ਵੱਡੇ ਗਲਾਸ ਟੁੱਟ ਗਏ, ਹੁਣ ਉਹ ਲੈ ਕੇ ਆਉਣੇ ਹਨ। ਪਹਿਲਾਂ ਵੀ ਮੇਰੇ ਬੋਰੋਸਿਲ ਦੇ ਹਨ ਤੇ ਹੁਣ ਵੀ ਮੈਂ ਬੋਰੋਸਿਲ ਦੇ ਲੈ ਕੇ ਆਈ ਹਾਂ। ਕੋਈ ਮੈਂ ਐਡ ਨਹੀਂ ਕਰ ਰਹੀ ਇਹਦੀ, ਅਸੀਂ ਆਹੀ ਯੂਜ਼ ਕਰਦੇ ਹਾਂ। ਵਧੀਆ, ਨਾਲੇ ਪਤਲੇ ਨੇ, ਨਾਲੇ ਲਾਈਟ ਨੇ, ਬਿਲਕੁਲ ਲਾਈਟ weight ਹੈ ਇਹਨਾਂ ਦਾ, ਜ਼ਿਆਦਾ ਹੈਵੀ ਨਹੀਂ। ਆਹ ਲੈ ਕੇ ਆਏ ਜੀ ਗਲਾਸ, ਪਲੇਨ ਹੀ ਲਿਆਂਦੇ, ਸਿੰਪਲ। ਦਮੂ ਚੈੱਕ ਕੀਤੇ ਸੀ ਨਾ ਆਪਾਂ ਇਹਨਾਂ ਨੂੰ, ਕਿਹਾ ਚੈੱਕ ਕਰ ਦੋ ਹਨਾ।
ਹੂੰ ਹੂੰ
ਹੂੰ ਤੇ ਛੇ ਹੀ ਲੈ ਕੇ ਆਈ ਹਾਂ, ਛੋਟੇ ਛੇ ਪਏ ਹੋਏ ਨੇ ਬਸ, ਵੱਡੇ ਹੀ ਟੁੱਟ ਗਏ ਸੀ। ਪਤਾ ਜਿਵੇਂ ਹੁਣ ਗਰਮੀ ਹੈ ਨਾ, ਗਰਮੀ ਜਦੋਂ ਕੋਈ ਆ ਜਾਂਦਾ ਤੇ ਪਾਣੀ ਦਾ ਗਲਾਸ ਭਰਿਆ ਹੋਵੇ ਛੋਟੇ 'ਚ ਤਾਂ ਉਹ ਨਹੀਂ, ਤੇ ਉਹਦੇ ਵਾਸਤੇ ਫਿਰ ਲਿਆਉਣੇ ਪਏ ਮੈਨੂੰ। ਮੈਂ ਕਿਹਾ ਛੋਟੇ ਨੇ, ਵੱਡੇ ਵੀ ਜ਼ਰੂਰੀ ਨੇ। ਤੇ ਇਹ ਲੈ ਕੇ ਆਂਦੇ ਨੇ ਗਲਾਸ। ਤੇ ਇੱਕ ਆਪਣਾ ਤੁਹਾਨੂੰ ਪਤਾ ਹੀ ਹੈ ਲਾਈਟਰ ਦਮਨ ਨੇ ਖਰਾਬ ਕਰਤਾ ਸੀ, ਲਾਈਟਰ ਲਿਆਂਦਾ। ਲਾਈਟਰ ਚਲਾ ਕੇ ਨਾ ਉਹਦੇ ਤੇ ਰੱਖਤਾ ਗੈਸ ਤੇ, ਉਹ ਸਾਰਾ ਖਰਾਬ ਹੋ ਗਿਆ। ਤੇ ਇਹ ਮੈਨੂੰ ਲੱਗਦਾ ਆਏ ਨੇ, ਇਹ ਦਿੱਤੇ ਨੇ ਸਾਢੇ ਚਾਰ ਸੌ, ਸਾਢੇ ਚਾਰ ਸੌ ਦੇ ਦਿੱਤੇ ਨੇ। ਐਮ ਆਰ ਪੀ ਇਹਦੀ ਹੈਗੀ ਹੈ ਪੰਜ ਸੌ ਪੱਚੀ। ਤੇ ਹੈ ਗਰਮੀ ਤੇ ਇੱਕ ਆਹ ਸਾਨੂੰ ਵੀ ਪਸੰਦ ਆ ਗਿਆ ਉੱਥੇ ਐਮਾਜ਼ੋਨ ਦੇ। ਗਲਾਸ ਤਾਂ ਉੱਥੋਂ ਨਹੀਂ ਮਿਲੇ ਹੈਗੇ ਸਾਨੂੰ ਜਿੱਥੋਂ ਲੈਣ ਗਏ ਸੀ ਐਮਾਜ਼ੋਨ, ਜਿਹੜਾ ਤੁਸੀਂ ਵਲੌਗ ਦੇ ਵਿੱਚ ਦੇਖ ਰਹੇ ਹੋ, ਉੱਥੋਂ ਗਲਾਸ ਨਹੀਂ ਮੇਰੇ ਬੋਰੋਸਿਲ ਦੇ, ਉੱਥੇ ਹੋਰ ਹੀ ਮਿਲ ਰਹੇ ਸੀ, ਪਰ ਅਸੀਂ ਉੱਥੋਂ ਗਲਾਸ ਨਹੀਂ ਲਏ। ਅਸੀਂ ਮੈਂ ਕਿਹਾ ਚੱਲ ਆਪਾਂ ਸ਼ਾਪ ਤੋਂ ਜਾ ਕੇ ਲੈ ਆਉਂਦੇ ਹਾਂ। ਤੇ ਆਹ ਲਿਆਂਦਾ ਮੈਂ ਬਿਸਕੁਟ ਨਮਕੀਨ ਪਾਉਣ ਨੂੰ, ਮੈਨੂੰ ਵਧੀਆ ਲੱਗਿਆ। ਮੈਂ ਕਿਹਾ ਚੱਲ ਤਿੰਨ ਦਾ ਸੈੱਟ ਆ ਤੇ ਸੇਮ ਹੋ ਜਾਊਗਾ। ਪਹਿਲਾਂ ਹੈਗੇ ਨੇ ਉਹ ਮੇਰੇ ਕੋਲ ਦੂਜੇ ਨੇ, ਵਾਈਟ ਵਾਲੇ ਨੇ, ਤੇ ਟਾਈਟ ਹੋ ਜਾਂਦੀ ਹੈ ਢੱਕਣ ਵਧੀਆ, ਬਾਅਦ ਚ ਨਾ ਲੂਜ਼ ਹੋ ਜੇ ਕਿਤੇ। ਹੁਣ ਠੀਕ ਹੈ। ਤੇ ਆਹ ਤਿੰਨ ਕਲਰ ਨੇ ਇਹਦੇ ਚ। ਤੇ ਅਸੀਂ ਮਾਵਾਂ ਧੀਆਂ ਸ਼ਾਪਿੰਗ ਕਰਕੇ ਆਈਆਂ ਸੀ ਅੱਜ, ਤੇ ਕੁਛ ਅਸੀਂ ਬਾਕੀ ਕਲਰ ਸੋਹਣੇ ਨੇ ਨਾ ਸਾਰੇ, ਹਨਾ, ਸੋਹਣੇ ਲੱਗ ਰਹੇ, ਮੈਨੂੰ ਵਧੀਆ ਲੱਗੇ। ਬਾਕੀ ਕੱਚ ਆ ਬੜਾ ਸੰਭਾਲ ਕੇ ਵਰਤਣਾ, ਬੜਾ ਮਿੰਟ ਲੱਗਣਾ ਤੁਸੀਂ ਤੋੜਨ ਨੂੰ, ਜੇ ਕਿਸੇ ਨੇ ਐ ਫੜ ਲਿਆ ਨਾ ਉੱਤੋਂ ਜੇ ਖੁੱਲ ਗਿਆ, ਠਾਹ ਥੱਲੇ ਜਾਣਾ।
ਚਲੋ ਜੀ, ਆਹੀ ਸਮਾਨ ਸੀ, ਇਹ ਅਸੀਂ ਲੈ ਕੇ ਆਏ ਆ ਤੇ ਹੁਣ ਅਸੀਂ ਜਾਣਾ ਜੀ ਗੁਰਦੁਆਰਾ ਸਾਹਿਬ, ਤੇ ਸਮਾਨ ਘਰੇ ਰੱਖਤਾ ਤੇ ਗੁਰਦੁਆਰਾ ਸਾਹਿਬ ਜਾ ਕੇ ਆਉਂਦੇ ਹਾਂ। ਮੈਂ ਤਾਂ ਹੁਣ ਦਮਨ ਨੂੰ ਕਿਹਾ ਕਿ ਆਪਾਂ ਰੋਜ਼ ਹੀ ਚੱਲਿਆ ਕਰਾਂਗੇ, ਰੋਜ਼ ਹੀ ਮੱਥਾ ਟੇਕ ਆਇਆ ਕਰਾਂਗੇ, ਘਰ ਦੇ ਕੰਮ ਤੇ ਐਵੇਂ ਹੀ ਰਹਿਣੇ ਨੇ ਬੰਦੇ ਦੇ। ਹਾਏ ਦਮਨ, ਪਸੀਨੇ ਨਾਲ ਮੇਰਾ ਬੁਰਾ ਹਾਲ ਹੋ ਗਿਆ। ਇਹਨਾਂ ਨੂੰ ਨਾ ਥੱਲੇ ਰੱਖ ਦੇਣਾ। ਆ ਛੱਲੀ ਨਹੀਂ ਖਾਧੀ,
ਦਿਲ ਨਹੀਂ ਕੀਤਾ।
ਦਿਲ ਨਹੀਂ ਕੀਤਾ। ਇਹ ਤਾਂ ਰੱਖ ਦੇ, ਇਹ ਫਿਰ ਮੈਂ ਖਾ ਲੈਣੀ, ਠੀਕ ਹੈ।
ਖਾ ਲਓ।
ਆਹ ਲਾਈਟਰ ਲਿਆਂਦਾ ਆ ਦਮਨ, ਚਾਹ ਚਲ ਚਾਹ ਤਾਂ ਕੀ ਬਣਾਉਣੀ। ਚਲੋ ਜੀ, ਆਪਾਂ ਗੁਰਦੁਆਰੇ ਜਾਈਏ ਤੇ ਆ ਕੇ ਮਿਲਦੇ ਆ, ਤੇ ਆ ਕੇ ਸਬਜ਼ੀ ਭਾਜੀ ਵੀ ਬਣਾਉਣੀ ਆਪਾਂ ਨੇ। ਚੱਲ ਦਮਨ, ਹੋ ਜਾ ਰੈਡੀ। ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਪਾਠ ਲਾ ਕੇ ਰੱਖਿਆ ਕਰੋ, ਪਾਠ ਚੱਲਦਾ ਹੁੰਦਾ ਜੀ ਟੀਵੀ 'ਚ, ਕਈ ਵਾਰੀ ਐ ਹੁੰਦਾ ਕਿ ਉੱਧਰ ਬੈਠੇ ਹੋਈਏ ਤਾਂ। ਚੱਲ ਦਮਨ, ਚੱਲੀਏ ਫਿਰ ਆਪਾਂ।
ਹੂੰ।
ਆ ਅੰਦਰ ਏਸੀ ਕਰਕੇ ਠੰਡਾ, ਇੱਧਰ ਨਿਕਲਿਆ ਜਾਣਾ, ਇੰਨਾ ਬੁਰਾ ਹਾਲ ਹੈ। ਹਾਏ ਦੇਖੀ ਆਹ ਰਬੜ ਜੀ ਨਾ ਗਰਮੀ ਨਾਲ ਲੱਥ ਗਈ, ਤੇ ਮੈਂ ਜਦੋਂ ਅੰਦਰੋਂ ਮੈਂ ਕਿਹਾ ਕੀ ਸੱਪ ਪਿਆ ਏ। ਇਹ ਚਿਪਕ ਵੀ ਜਾਂਦੀ ਏ, ਇਹ ਗਰਮੀ ਕਰਕੇ ਥੋੜੀ ਜਿਹੀ ਪਿਘਲ ਗਈ ਏ। ਮੈਨੂੰ ਲੱਗਦਾ ਜੁੜ ਗਈ, ਜੁੜ ਗਈ, ਬੰਦ ਕਰ ਜੁੜ ਗਈ। ਦਮਨ, ਚੱਲੀਏ ਆਪਾਂ ਫਿਰ।
ਚਲੋ।
ਦਮਨ, ਆਹ ਫੇਰ ਲੱਥ ਗਿਆ ਯਾਰ।
ਛੱਡੋ, ਇਹ ਨਹੀਂ ਚਿਪਕਣਾ।
ਨਹੀਂ ਚਿਪਕ ਜੂਗਾ, ਥੋੜੀ ਜਿਹੀ ਸੈਲੋ ਟੇਪ ਨਾਲ ਲਾ ਦਾਂਗੇ ਹਨਾ।
ਹੂੰ।
ਤੇ ਚਲੋ ਜੀ, ਆ ਕੇ ਮਿਲਦੇ ਆਪਾਂ, ਤੇ ਦਮਨ ਵੀ ਹੋ ਜੇ ਰੈਡੀ, ਫਿਰ ਆਪਾਂ ਮਿਲਦੇ ਆ ਆ ਕੇ ਤੁਹਾਨੂੰ। ਬਣੇ ਰਹੋ ਵਲੌਗ 'ਚ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਇੱਕ ਸੱਚ ਮੈਂ ਆ ਲਿਆਂਦੀ ਸੀ ਡੱਬੀ ਜੀ, ਇਹ ਮੈਂ ਲਿਆਂਦੀ ਜਿਵੇਂ ਆਪਾਂ ਜੋਤ ਲਾਉਣ ਜਾਣਾ ਹੋਏ ਤੇ ਇਹ 'ਚ ਘਿਓ ਪਾ ਕੇ ਲੈ ਜਾਓ ਵਿੱਚੇ ਬੱਤੀਆਂ। ਛੋਟੀ ਜੀ ਹੈ ਨਹੀਂ ਸੀ, ਮੈਂ ਕਿਹਾ ਜਿਵੇਂ ਆਪਾਂ ਗੁਰਦੁਆਰਾ ਸਾਹਿਬ ਜੋਤ ਲਾਣੀ ਹੋਏ ਤਾਂ ਲੈ ਜਾਓ, ਇਹ ਛੋਟੀ ਜੀ ਇਹ। ਲਓ ਜੀ, ਗੁਰਦੁਆਰਾ ਸਾਹਿਬ ਤੋਂ ਆ ਕੇ ਤੇ ਇੱਧਰ ਵਿਹੜਾ ਸੀ ਨਾ, ਮੈਂ ਥੋੜ੍ਹਾ ਜਿਹਾ ਪਾਣੀ ਛਿੜਕਤਾ, ਮੈਂ ਕਿਹਾ ਥੋੜ੍ਹਾ ਜਿਹਾ ਠੰਡਾ ਹੋ ਜਾਊਗਾ, ਪਰ ਠੰਡਾ ਤਾਂ ਕੀ ਹੋਣਾ, ਭੜਾਸ ਜ਼ਿਆਦਾ ਉੱਠ ਖੜਦੀ ਇਹਦੇ ਨਾਲ। ਤੇ ਥੋੜ੍ਹਾ ਜਿਹਾ ਬਸ ਧੋਤਾ, ਪਾਣੀ ਘੱਟ ਆਉਂਦਾ, ਨਹੀਂ ਤਾਂ ਮੈਂ ਧੋ ਹੀ ਦੇਣਾ ਸੀ। ਹੁਣ ਤੁਸੀਂ ਅੱਜ ਛੇਤੀ ਕਿਵੇਂ ਆ ਗਏ?
ਅੱਜ ਛੇਤੀ ਤਾਂ ਆ ਗਏ ਕਿ ਰਸਤੇ 'ਚ ਵਿਜ਼ਿਟ ਕਰਨ ਜਾਣਾ ਸੀਗਾ।
ਹੂੰ।
ਵਿਜ਼ਿਟ ਕੀਤੀ, ਫਿਰ ਮੈਂ ਕਿਹਾ ਆਫਿਸ ਕੀ ਜਾਣਾ, ਬੈਗ ਨਾਲ ਦੀ ਨਾਲ ਚੱਕ ਲਿਆ ਸੀ ਮੈਂ ਬੈਗ ਚੱਕ ਕੇ।
ਕਿੰਨੇ ਵਜੇ ਗਏ ਸੀ ਵਿਜ਼ਿਟ ਕਰਨ?
ਵਿਜ਼ਿਟ ਤਾਂ ਪੌਣੇ ਸਾਢੇ ਕੁ ਛੇ ਵਜੇ ਦੇ ਆਸ-ਪਾਸ ਗਿਆ ਸੀਗਾ।
ਬਸ ਪੌਣ ਸੱਤ ਵਜੇ ਘਰੇ ਆ ਗਏ।
ਪੰਜ ਦਸ ਮਿੰਟ 'ਚ ਲੱਗ ਵਿਜ਼ਿਟ ਹੋ ਗਈ ਤੇ ਵਾਪਸ ਆ ਗਿਆ।
ਤਾਂ ਸੱਤ ਵਜੇ ਲੱਗਣ ਡਿਆ ਦਿਨ ਕਿੱਡਾ ਖੜਾ ਹੈ ਹਨਾ, ਗਰਮੀ ਦੇ ਦਿਨ ਵੱਡੇ ਹੁੰਦੇ ਨੇ।
ਅੱਜ ਇੱਕ ਗੱਡੀ ਦੇਖ ਕੇ ਆਇਆ, ਉਹੀ ਜਿਹੜੀ ਦੇਖ ਕੇ ਆਉਣੀ ਸੀ।
ਏਜੰਸੀ ਗਏ ਸੀ?
ਹੂੰ।
ਉਹ ਕਾਤੋਂ ਯਾਰ ਤੁਸੀਂ ਸਵਾਦ ਲੈਂਦੇ ਫਿਰਦੇ ਹੋ।
ਫਰੋਂਕਸ। ਚੱਲ ਕੀ ਪਤਾ ਮਨ ਬਣ ਹੀ ਜਾਵੇ।
ਪਹਿਲਾਂ ਮਨ ਬਣਾ ਲਓ ਨਾ ਲੈਣੀ ਕਿ ਨਹੀਂ ਲੈਣੀ। ਪਹਿਲਾਂ ਵੀ ਇੱਕ ਵਾਰੀ ਇਹ ਏਜੰਸੀ ਗਏ ਸੀ, ਉਹਦੀ ਅਸੀਂ ਵੀਡੀਓ ਨਹੀਂ ਬਣਾਈ, ਉਦੋਂ ਅਸੀਂ ਦੇਖ ਕੇ ਆਏ ਹਾਂ, ਆਹਾ
ਡਿਜ਼ਾਇਰ ਦੱਸੋ।
ਡਿਜ਼ਾਇਰ ਦੇਖ ਕੇ ਆਏ ਸੀ। ਹਾਂ, ਤੇ ਬਸ ਸਾਰਾ ਕੁਝ ਹੋ ਗਿਆ ਹਨਾ।
ਹੁਣ ਮੈਂ ਡਿਜ਼ਾਇਰ ਨਹੀਂ ਦੇਖਿਆ, ਹੁਣ ਮੈਂ ਦੇਖਿਆ ਸੁਜ਼ੂਕੀ ਦੀ ਫਰੋਂਕਸ ਗੱਡੀ।
ਹਾਂ, ਲਓ ਜੀ, ਸਲਾਹ ਕਰਦੇ ਪਏ ਆ ਨਵੀਂ ਗੱਡੀ ਲੈਣ ਦੀ, ਦੇਖਦੇ ਆ ਹੁਣ। ਬਣੇ ਰਹੋ ਤੁਸੀਂ ਵਲੌਗਾਂ ਦੇ ਵਿੱਚ, ਵਲੌਗ ਮਿਸ ਨਾ ਕਰਿਓ, ਕਦੋਂ ਵੀ ਕੁਝ ਵੀ ਹੋ ਸਕਦਾ ਹਨਾ।
ਹਾਂ, ਵੀ ਦੇਖਦੇ ਆ ਗੱਡੀ ਆਉਂਦੀ ਹੈ ਕਿ ਨਹੀਂ ਆਉਂਦੀ।
ਨਹੀਂ, ਕਿਵੇਂ ਸੀ?
ਹੂੰ ਹੂੰ
ਕਿਵੇਂ ਸੀ? ਕਿਵੇਂ ਸੀ? ਕਿਵੇਂ ਦੀ ਸੀ? ਮੈਨੂੰ ਤਾਂ ਫੋਟੋ ਫੜ ਭੇਜੀ ਨਹੀਂ ਤੁਸੀਂ।
ਗੱਡੀ ਉਹ ਨਾ ਉਹ ਤਾਂ ਊਂ ਮਤਲਬ ਉਹ ਤਾਂ ਇੱਥੋਂ ਦਿਖ ਜਾਣਗੀਆਂ, ਫੋਟੋਆਂ ਤਾਂ ਬਥੇਰੀਆਂ ਆਨਲਾਈਨ ਦਿਖ ਜਾਣਗੀਆਂ।
ਨਹੀਂ, ਜਿਹੜੀ ਏਜੰਸੀ 'ਚ ਖੜੀ ਦੀ ਫੋਟੋ ਹੁੰਦੀ ਨਾ, ਉਹ ਅਲੱਗ ਹੀ ਹੁੰਦੀ ਹੈ।
ਏਜੰਸੀ 'ਚ ਤਾਂ ਵਧੀਆ ਲੱਗ ਰਹੀ ਸੀ ਗੱਡੀ, ਵਧੀਆ ਚੌੜੀ ਹੈ ਦੇਖਣ ਨੂੰ, ਪਰ ਬਰੇਜ਼ਾ ਨਾਲੋਂ ਢਾਈ ਲੱਖ ਰੁਪਏ ਸਸਤੀ ਹੈ।
ਹੂੰ ਚਲੋ ਆਪਣੇ ਭੈਣ ਭਰਾਵਾਂ ਨੂੰ ਪੁੱਛੋ ਕਿ ਕਮੈਂਟ ਕਰਕੇ ਦੱਸਿਓ ਕਿ ਲਈਏ ਕਿ ਨਾ ਲਈਏ।
ਮੇਰੇ ਕੋਲ ਫਿਰ ਸਾਢੇ ਕੁ ਦਸ ਲੱਖ ਦੀ ਪਊਗੀ, ਦਸ ਸਵਾ ਦਸ ਲੱਖ ਰੁਪਏ ਦੇ ਆਸ-ਪਾਸ ਇੰਨੀ ਪਊਗੀ ਇਹ।
ਚਲੋ ਹੋਰ ਕਬੀਲਦਾਰੀਆਂ ਬੜੀਆਂ, ਗੱਡੀ ਕੀ ਲੈਣੀ ਯਾਰ, ਕਬੀਲਦਾਰੀਆਂ ਹੋਰ ਹੀ ਬੜੀਆਂ ਨੇ, ਗੱਡੀ ਕੀ ਲੈਣੀ।
ਹੈਂ ਗੱਡੀ ਬਿਨਾਂ ਸਰਦਾ ਵੀ ਨਹੀਂ ਨਾ। ਇੱਕੀ ਦੀ ਐਵਰੇਜ ਆ ਉਹਦੀ, ਇੱਕੀ ਦੀ
ਹਾਂ ਸਹੀ ਗੱਲ ਹੈ, ਔਖੇ ਬਹੁਤ ਹੋਏ ਪਏ ਆ, ਕਿਤੇ ਜਾਣਾ ਹੁੰਦਾ ਮਿਸ ਕਰ ਦਿੰਦੇ ਆ।
ਇੱਕੀ ਦੀ ਐਵਰੇਜ ਆ।
ਚਲੋ ਕਰ ਲਓ ਸਲਾਹ ਤੇ ਬਾਕੀ ਮੇਰੇ ਭੈਣ
ਜੇ ਪੰਜ ਸੌ ਕਿਲੋਮੀਟਰ ਆਉਣਾ ਜਾਣਾ ਹੈ ਨਾ ਤਾਂ ਬਾਈ ਤੇਈ ਸੌ ਦਾ ਤੇਲ ਖਾਊਗੀ।
ਠੀਕ ਆ, ਜਰੂਰ ਕਮੈਂਟ ਕਰਕੇ ਦੱਸਿਓ ਕਿ ਕੀ ਸਲਾਹ ਕਰੀਏ। ਕੀ ਕਹਿੰਦੇ ਹੁੰਦੇ ਨੇ ਉਹ, ਉਖਲੀ 'ਚ ਸਿਰ ਦੇ ਲਈਏ ਕਿ ਨਾ ਦਈਏ, ਕਿਤੇ ਔਖੇ ਹੋ ਜਾਈਏ ਬਾਅਦ 'ਚ।
ਇਹੀ ਚੀਜ਼ ਤਾਂ ਮੈਂ ਵੀ ਸੋਚ ਰਿਹਾ ਸੀ ਰਸਤੇ 'ਚ ਬੈਠਾ, ਮੈਂ ਕਿਹਾ ਯਾਰ
ਹੋਰ ਕਬੀਲਦਾਰੀਆਂ ਬੜੀਆਂ ਨੇ,
ਪਰ ਲੈਣੀ ਤਾਂ ਪੈਣੀ ਹੈ।
ਲੈਣੀ ਤਾਂ ਪੈਣੀ ਹੈ।
ਬਾਕੀ ਦੇਖਦੇ ਹਾਂ ਹਲੇ ਸਾਡਾ ਕਿਹੋ ਜਿਹਾ ਵਿਚਾਰ ਬਣਦਾ, ਹਲੇ ਕੀ ਕੀ ਅੱਗੇ ਪੜਾਅ ਆਉਂਦੇ ਨੇ। ਜੈਸੇ ਜੈਸੇ ਪੜਾਅ ਆਈ ਜਾਣਗੇ ਉਵੇਂ ਉਵੇਂ ਸਲਾਹਾਂ ਬਣੀ ਜਾਣਗੀਆਂ, ਬਦਲੀ ਜਾਣਗੀਆਂ, ਬਣੀ ਵੀ ਜਾਣਗੀਆਂ, ਬਦਲੀ ਵੀ ਜਾਣਗੀਆਂ।
ਉਦੋਂ ਤਾਂ ਅਸੀਂ ਦੋਨੇ ਜਣੇ ਏਜੰਸੀ ਗਏ, ਮੈਂ ਤੇ ਅਵਤਾਰ, ਹਨਾ, ਪੂਰੀ ਅਸੀਂ ਸਲਾਹ ਕੀਤੀ ਕਿ ਲਓ ਜੀ ਲੈਣੀ ਏ।
ਹਾਂ ਹਾਂ
ਤੇ ਉਦੋਂ ਕੁਛ ਉਹ ਵੀ ਚੱਲ ਰਿਹਾ ਸੀ, ਕਹਿੰਦੇ ਸੀ ਲਾਸਟ ਲਾਸਟ ਸੀ ਉਹ
ਹਾਂ ਆ ਇਹ ਉਹ ਸੀਗਾ ਦਸੰਬਰ ਦਾ ਮਹੀਨਾ ਹੀ ਸ਼ਾਇਦ।
ਦਸੰਬਰ ਦੇ ਮਹੀਨੇ, ਉਹ ਕਹਿੰਦੇ ਕਿ ਇੰਨੀ ਸਸਤੀ ਮਿਲ ਜਾਏਗੀ। ਅਸੀਂ ਘਰੇ ਆ ਗਏ, ਸਲਾਹ ਵੀ ਕਰ ਲਈ, ਐਟ ਏ ਟਾਈਮ ਤੇ ਕੈਂਸਲ ਕਰਾਤੀ। ਕਰਾਈ ਕਿਨੇ? ਸਿਮਰਨ ਨੇ। ਛੱਡੋ ਪਾਪਾ ਛੱਡੋ ਪਰਾਂ, ਵੱਡੀ ਗੱਡੀ ਲਿਓ, ਇੱਕੋ ਵਾਰੀ ਵੱਡੀ ਲਿਓ। ਚਲੋ ਹੁਣ ਬਾਕੀ ਦੇਖਦੇ ਹਾਂ ਕੀ ਸਲਾਹ ਕਰਦੇ ਹਾਂ, ਹਨਾ। ਤੁਸੀਂ ਇਕੱਲੇ ਗਏ ਦੇਖਣ?
ਨਾ ਵਿਜ਼ਿਟ ਕਰਨ ਗਏ ਹੋਏ ਸੀਗੇ, ਨਾਲ ਤਿੰਨ ਮੁੰਡੇ ਹੋਰ ਸੀ।
ਅੱਛਾ,
ਮੈਂ ਕਿਹਾ ਤੁਹਾਨੂੰ ਗੱਡੀ ਦਿਖਾ ਕੇ ਲਿਆਵਾਂ ਗੱਡੀ, ਉਹਨਾਂ ਨੂੰ ਵੀ ਪਸੰਦ ਆਈ।
ਸਲਾਹ ਬਣਾ ਲਓ ਫਿਰ, ਫੋਨ ਆਉਣੇ ਸਿੱਧੀ ਹਾਂ ਹੀ ਕਰ ਦਿਓ।
ਕਿਤੇ ਆ ਕੀ ਬਣਦਾ,
ਚਲੋ ਦੇਖ ਤਾਂ ਆਏ ਨਾ, ਮੈਨੂੰ ਵੀ ਦਿਖਾ ਲਿਆਇਓ ਫਿਰ।
ਉਹ ਜਦੋਂ ਪੂਰਾ ਵਿਚਾਰ ਬਣਿਆ ਫਿਰ ਟੈਸਟ ਡਰਾਈਵ ਲਵਾਂਗੇ ਸਾਰਾ ਕੁਝ। ਜਦੋਂ ਐ ਲੱਗਿਆ ਵੀ ਹਾਂ, ਫਿਰ ਇਹ ਵੀ ਨਾ ਹੋਵੇ ਨਾ ਕਿ ਆਪਾਂ ਪੂਰੀ ਸਲਾਹ ਬਣਾ ਲਈਏ, ਬਾਅਦ ਚ ਪਤਾ ਲੱਗਿਆ ਨਹੀਂ ਨਹੀਂ ਆਹ ਗੱਡੀ ਨੀ ਲੈਣੀ, ਕੋਈ ਹੋਰ ਲਵਾਂਗੇ, ਫਿਰ ਪੰਗਾ ਪੈ ਜਾਊਗਾ।
ਚਲੋ ਠੀਕ ਹੈ। ਉਹ ਤਾਂ ਹੁਣ ਟਾਈਮ ਦਾ ਹੀ ਪਤਾ ਲੱਗ।
ਨਹੀਂ ਖੈਰ ਗੱਡੀ ਤਾਂ ਉਹ ਕੋਈ ਐਸੀ ਗੱਲ ਨਹੀਂ, ਗੱਡੀ ਬਹੁਤ ਵਧੀਆ ਉਹ ਦੇਖਣ ਨੂੰ, ਲੁੱਕ ਵਾਈਜ਼ ਤਾਂ ਬਹੁਤ ਘੈਂਟ ਆ, ਚੌੜੀ ਵੀ ਆ ਔਰ ਵੱਡੀ ਵੀ ਆ ਗੱਡੀ ਦੇਖਣ ਨੂੰ।
ਉਹ ਬਰੇਜ਼ਾ ਵਰਗੀ ਹੋਈ ਹੈ?
ਬਰੇਜ਼ਾ ਨਹੀਂ ਹੈਗੀ ਉਹ, ਬਰੇਜ਼ਾ ਤੋਂ ਹਾਈਟ ਘੱਟ ਹੈ।
ਨਹੀਂ, ਬਰੇਜ਼ਾ ਵਰਗੀ ਲੱਗਦੀ ਹੈ।
ਬਰੇਜ਼ਾ ਵਰਗੀ ਤਾਂ ਨਹੀਂ ਲੱਗਦੀ, ਉਹ ਥੋੜੀ ਹਾਈਟ ਘੱਟ ਹੈ ਉਹਦੀ।
ਚਲ ਆਪਾਂ ਤਿੰਨ ਜਣੇ ਮੁੱਕਦੀ ਨੇ, ਆਪਾਂ ਨੂੰ ਤਿੰਨਾਂ ਨੂੰ ਵਾਧੂ ਹੈ ਕਿ ਨਹੀਂ?
ਹਾਂ ਸਹੀ ਗੱਲ ਹੈ।
ਹਮ, ਚਲੋ ਬਾਕੀ ਵੇਖਦੇ ਆ, ਬਣੇ ਰਹੋ ਵਲੌਗ 'ਚ, ਕੀ ਬਣਦਾ, ਕੀ ਸਲਾਹ ਕਰਦੇ ਆ। ਤੁਹਾਡੇ ਨਾਲ ਡਿਸਕਸ ਅਸੀਂ ਕਰਦੇ ਰਵਾਂਗੇ ਕਿ ਸਾਡੀ ਸਲਾਹ ਕਿੱਥੋਂ ਤੱਕ ਪਹੁੰਚੀ ਹੈ।
ਹਾਂ।
ਹੁਣ ਅਸੀਂ ਰਾਤ ਨੂੰ ਬਹਿ ਕੇ ਸਾਰੇ ਥਾਂ ਫੋਨ ਲਾ ਕੇ ਸਲਾਹ ਕਰਨੀ, ਫਿਰ ਤੁਹਾਨੂੰ ਦੱਸਾਂਗੇ ਕੀ ਸਲਾਹ ਬਣਦੀ ਸਾਡੀ।